मर्द लोग ज़िंदबाद पंजाब सरकार मुरदाबाद पंजाब सरकार मुर्दाबाद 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 पंजाब सरकार मुर्दाबाद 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 जिंदगी बोर्ड की कटिया मैनेजमेंट मुर्दाबाद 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 15 ਮੰਨੀਆਂ ਮੰਗਾ ਦਾ ਸਰਖੁੱਲਰ ਜਾਰੀ ਕਰਵਾਉਣ ਦੇ ਲਈ ਪੰਜਾਬ ਭਰ ਦੇ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਸਾਂਝਾ ਫੋਰਮ ਇਕਤਾ ਮੰਚ ਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸਾਂਝੇ ਚੰਡੇ ਥੱਲੇ ਸਮੂਹਿਕ ਛੁੱਟੀ ਭਰ ਕੇ ਤਿੱਖਾ ਸ਼ੁਦਾ ਸ਼ੁਰੂ ਕੀਤਾ ਹੋਇਆ ਹੈ ਇੱਕੇ ਗਾਸਤ ਵਰਕ ਟੂ ਰੂਲ ਦੇ ਨਾਲ 10 ਤੋਂ 12 ਸਤੰਬਰ ਤੱਕ 3 ਦਿਨ ਦੀ ਸਮੂਹਿਕ ਛੁੱਟੀ ਭਰ ਕੇ ਸ਼ੰਗਸ਼ ਦੇ ਵਿੱਚ ਕੁੱਬੇ ਬਿਜਲੀ ਕਾਮਿਆਂ ਦੇ ਵੱਲੋਂ ਦੂਜੇ ਦਿਨ ਪੰਜਾਬ ਭਰ ਦੇ ਵਿੱਚ ਗੇਟ ਰੈਲੀਆਂ ਦਾ ਆਯੋਜਨ ਕੀਤਾ ਗਿਆ ਲੁਧਿਆਣਾ ਦੀ ਆਤਮਨਗਰ ਡਿਵੀਜ਼ਨ ਵਿਕੇਵੀ ਸਾਰੀਆਂ ਜਿੱਥੇ ਬੰਦੀਆ ਵੱਧੇ ਵੱਲੋਂ ਸਾਂਝੀ ਗੇਟ ਰੈਲੀ ਕੀਤੀ ਗਈ ਗੇਟ ਵੈਲੀ ਦੀ ਅਗਵਾਈ ਕਰਦੇ ਅਗوان ਰਗਵੀ ਸਿੰਘ, ਰਾਮਗੜ ਬਲਵਿੰਦਰ ਸਿੰਘ ਬਾਜਵਾ, ਗੁਰਪ੍ਰੀਤ ਸਿੰਘ ਮਹਤੁੱਦਾ, ਸਮਰਨ ਸਿੰਘ, ਗੁਰਦੀਪ ਸਿੰਘ ਬਾਬਾ ਨੇ ਕਿਹਾ ਕਿ ਜੇਕਰ ਬਿਜਲੀ ਮੰਤਰੀ ਦੇ ਵੱਲੋਂ ਕੱਲ ਦੀ ਦਿੱਤੀ ਮੀਟਿੰਗ ਵੀ ਬੇਸਿੱਟਾ ਰਹਿੰਦੀ ਹੈ ਤਾਂ ਸਮੂਹਿਕ ਛੁੱਟੀ ਨੂੰ ਅੱਗੇ ਵਧਾਉਂਦੇ ਹੋਏ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੇ ਮਨੋਰਥਰੇ ਨਾਲ ਪਟਿਆਲਾ ਵੱਲ ਕੋਚ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਸੀਐਚਵੀ ਕੱਚੇ ਮੁਲਾਜ਼ਮਾਂ ਦੇ ਜੂਨੀਅਰ ਦੇ ਪ੍ਰਦਾਨ ਬਲਿਹਾਲ ਸਿੰਘ ਵੱਲੋਂ ਕੱਲ ਹੀ ਸਮਰਥਨ ਦੇ ਦਿੱਤਾ ਗਿਆ ਸੀ ਜਿਸ ਨੂੰ ਅਮਰਿਜਾਮਾ ਪਹਿਨਾਉਂਦੇ ਅਵਤਾਸ਼ ਸਿੰਘ ਦੀ ਅਗਵਾਈ ਹੇਠ CHV ਕੱਚੇ ਮੁਲਾਜ਼ਮਾਂ ਨੇ ਗੇਟ ਰੈਲੀ ਵਿੱਚ ਹਿੱਸਾ ਲਿਆ ਅਵਤਾਸ਼ਿੰਘ ਨੇ ਕਿਹਾ ਕਿ ਸੁਪਾਪਦਾਨ ਬਲਿਹਾਰ ਸਿੰਘ ਦੇ ਆਦੇਸ਼ਾਂ ਉੱਤੇ ਤਿੰਨ ਦਿਨ ਅਸੀਂ ਚਲ ਰਹੇ ਸ਼ਿਵਸ਼ ਦੇ ਵਿੱਚ 2 ਘੰਟੇ ਭਾਗ ਲਵਾਂਗੇ ਤੇ HD ਲਾਈਨਾਂ ਦੇ ਨਾਲ ਸੰਬੰਧਿਤ ਕੋਈ ਕੰਮ ਨਹੀਂ ਕਰਾਂਗੇ ਜੇਕਰ ਇਸ ਤੋਂ ਬਾਅਦ ਵੀ ਹੜਤਾਲ ਰਹਿੰਦੀ ਹੈ ਤਾਂ ਸਾਡੀ ਜੂਨੀਅਰ ਵੀ ਸਾਂਝੇ ਕੋਲ ਦੇ ਵਿੱਚ ਕੁੱਦ ਜਾਵੇਗੀ ਐਸੋਸੀਏਸ਼ਨ ਦੇ ਸੱਦੇ ਅੱਜ ਅਸੀਂ 10 ਤੋਂ ਲੈ ਕੇ 12 ਤੱਕ ਮਖਲੀ ਭਰੀ ਹੈ ਉਸ ਦੇ ਸੰਬੰਧ ਵਿੱਚ ਕੱਕਾ ਕੱਕਾ ਦਰਤਾਂ ਦੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਸਾਊਂਡ ਵਿੱਚ ਅੱਜ ਅਸੀਂ ਅਗਰਨਗਰ ਮੰਡਲ ਵਿੱਚ ਰੈਲੀ ਕੀਤੀ ਹੈ ਤੇ ਪੰਜਾਬ ਸਰਕਾਰ ਦੀ ਜਮ ਕੇ ਨਾਅਰੇਬਾਜ਼ੀ ਕੀਤੀ ਹੈ ਕਿਉਂਕਿ ਪੰਜਾਬ ਸਰਕਾਰ ਜਦੋਂ ਵੀ ਆਈ ਹੈ ਇਹਨਾਂ ਨੇ ਲਾਜਾਂ ਤੋਂ ਬਗੈਰ ਕੁਝ ਨਹੀਂ ਦਿੱਤਾ ਕਈ ਮੀਟਿੰਗਾਂ ਹੋ ਚੁੱਕੀਆਂ ਨੇ ਸਿਰਫ ਲਾਰੇ ਲੌਂਗਾ ਕਰਦਾ ਕੁਝ ਨਹੀਂ ਅੱਗੇ ਅਸੀਂ ਵਿਜੀਲ ਮੰਤਰੀ ਦੇ ਕੋਠੇ ਜਾ ਕੇ ਘਰਾਓ ਕਰਕੇ ਆਏ ਹਾਂ ਉਸ ਤੋਂ ਬਾਅਦ 5 ਤਰੀਕ ਦੀ ਮੀਟਿੰਗ ਦਿੱਤੀ ਉਹਦੇ ਵਿੱਚ ਕੋਈ ਮਸਲਾ ਨਹੀਂ ਹੱਲ ਹੋਇਆ ਇਸ ਤੋਂ ਬਾਅਦ ਸਾਂਝੇ ਫਾਰਮੂਲੇ ਚੰਡੀਗੜ੍ਹ ਵਿਚੇ ਵਿਸਾਲ ਧਰਨਾ ਦਿੱਤਾ ਗਿਆ ਜਿਸ ਦੇ ਸਬੰਧ ਵਿੱਚ 18 ਬੰਦਿਆਂ ਦੇ ਇਹਨਾਂ ਨੇ ਸਰ ਪੰਜਾਬ ਸਰਕਾਰ ਨੇ ਪਰਚੇ ਦਰਜ ਕਰਦੇ ਆ ਅਤੇ ਉਸ ਤੋਂ ਬਾਅਦ 12 ਤਰੀਕ ਦੀ ਮੀਟਿੰਗ ਦੇ 10 ਤਰੀਕ ਦੀ ਮੀਟਿੰਗ ਦਿੱਤੀ ਜਦੋਂ ਪਹਿਲਾਂ ਪਰਚੇ ਦਰਜ ਕਰਦੇ ਫਿਰ ਮੀਟਿੰਗ ਦੇਣ ਦਾ ਕੀ ਮਕਸਦ ਦਾ ਉਹ ਵੀ ਨਹੀਂ ਕੋ ਜਬਾਨ ਤੇ ਪੂਰਾ ਉਤਰਿਆ ਉਸ ਤੋਂ ਬਾਅਦ 12 ਦੇ ਦਿੱਤੀ ਆ ਹੁਣ ਪਤਾ ਨਹੀਂ 12 ਨੂੰ ਕਰਦਾ ਕਿ ਕੀ ਕਰਦਾ ਉਹ ਜਿਹੜਾ ਜਿਹੜਾ ਸਾਡਾ ਮੁੱਖ ਮੰਤਰੀ ਹੈ ਉਸ ਯਾਦ ਦੀ 72 ਬੰਦੇ ਦਾ ਕਿੰਨਾ ਕੁ ਵਿਸ਼ਵਾਸ ਕੀਤਾ ਜਾ ਸਕਦਾ ਉਹਨਾਂ ਦੇ ਘਰ ਦੇ ਵਿੱਚ ਰਾਜ ਨਹੀਂ ਕਰਦੇ ਅਸੀਂ ਕੀ ਕਰਾਂਗੇ ਪੰਜਾਬ ਫੋਰਮ ਅਤੇ ਪੀਐਸ ਇੱਕ ਦਾ ਮੰਚ ਦੇ ਵੱਲੋਂ ਜਿਨ੍ਹਾਂ ਦਾ ਸਹਿਯੋਗ ਹੁਣ ਐਸੋਸੀਏਸ਼ਨ ਆਫ ਜੁਨੀਅਰ ਇੰਜੀਨੀਅਰ ਦੇ ਰਹੀ ਆ ਇਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 1 ਅਗਸਤ ਤੋਂ 31 ਸਤੰਬਰ ਤੱਕ ਵਰਕ ਤੋਂ ਰੂਲ ਉਸ ਤੋਂ ਬਾਅਦ 10 ਤੋਂ 12 ਤਰੀਕ ਤੱਕ 3 ਦਿਨ ਦੀ ਜਿਹੜੀ ਸਮੂਹ ਛੁੱਟੀ ਭਰ ਕੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਦੇ ਲਈ ਸਰਕਾਰ ਅਤੇ ਮੈਨੇਜਮੈਂਟ ਤੇ ਦਬਾਅ ਪਾਇਆ ਜਾ ਰਿਹਾ ਹੈ ਤੇ 15 ਜਿਹੜੀਆਂ ਮੰਨੀਆਂ ਹੋਈਆਂ ਮੰਗਾ ਨੇ ਉਸ ਦਾ ਸਰਕੂਲਰ ਨਾ ਜਾਰੀ ਕਰਨ ਦੇ ਰੋਸ ਦੇ ਵਿੱਚ ਬਿਜਲੀ ਕਾਮਿਆਂ ਦੇ ਵੱਲੋਂ 3 ਦਿਨ ਸਮੂਹਿਕ ਛੁੱਟੀ ਤੋਂ ਬਾਅਦ ਲਗਾਤਾਰ ਜਿਹੜੀਆਂ ਗੇਟ ਰੈਲੀਆਂ ਪੰਜਾਬ ਭਰ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਗੇਟ ਰੈਲੀ ਆ ਜਿਹੜੀ ਉਹ ਦੂਜੇ ਦਿਨ ਅਗਰਨਗਰ ਡਿਵੀਜ਼ਨ ਦੇ ਵਿੱਚ ਕੀਤੀ ਜਾ ਰਹੀ ਆ ਜਿਸ ਦੇ ਵਿੱਚ ਸੰਜੇ ਫੋਰਮ ਇਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਇਸ ਤੋਂ ਇਲਾਵਾ ਕਲੈਰੀਕਲ ਜਿਹੜਾ ਸਟਾਫ ਆ ਉਹ ਵੀ ਇਸ ਵਿੱਚ ਸ਼ਾਮਲ ਹੋਇਆ ਸੀ ਏ ਅੱਜ ਦੀ ਜਿਹੜੀ ਅੱਜ ਦੀ ਜਿਹੜੀ ਇਹ ਗੇਟਰਾ ਲਈ ਐਸ ਤਰ੍ਹਾਂ ਹੀ ਅਸੀਂ ਸਰਕਾਰ ਨੇ ਜਿਹੜਾ ਇੱਕ ਚੇਤਾਵਨੀ ਦਿੰਨੇ ਆ ਵੀ ਇਹ ਨਾ ਸਮਝੋ ਕਿ 3 ਦਿਨ ਦੀ ਜਿਹੜੀ ਇਹ ਮਾਸਲੀਬਾ ਉਸ ਤੋਂ ਬਾਅਦ ਅਸੀਂ ਆਪਣਾ ਕੋਈ ਪ੍ਰੋਗਰਾਮ ਖਤਮ ਕਰਨਾ ਅਸੀਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਵਜੇਦਾ ਇਸ ਕਰਕੇ 15 ਜਿਹੜੀ ਜਿਹੜੀ 12 ਤਰੀਕ ਤੋਂ ਬਾਅਦ ਇਹ 3 ਦੀ ਬਜਾਏ 30 ਦਿਨ ਦੀ 30 ਦਿਨ ਤੋਂ ਬਾਅਦ ਸਾਲ ਦੀ ਵੀ ਜਿਹੜੀ ਮਾਸਲੀਬਾ ਹੋ ਸਕਦੀ ਆ ਕਿਉਂਕਿ ਅਸੀਂ ਜੋ ਕਰਨਾ ਉਹ ਅਸੀਂ ਕਰ ਰਹੇ ਆ ਸਰਕਾਰ ਤੇ ਮੈਨੇਜਮੈਂਟ ਨੇ ਜੋ ਕਰਨਾ ਉਹ ਕਰੇ ਪਰ ਅਸੀਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਜਿਹੜੀਆਂ ਬਿਜਲੀ ਬੋਰਡ ਦਾ ਮੰਤਰੀ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਮੰਨ ਚੁੱਕਿਆ ਜਿਨ੍ਹਾਂ ਦਾ ਸਿਰਫ ਐਲਾਨ ਕਰਨਾ ਬਾਕੀ ਆ ਉਹ ਮਨਮਾਉਣ ਦੀ ਵੀ ਅਸੀਂ ਸੰਵਿਧਾਨਕ ਤੌਰ ਦੇ ਉੱਤੇ ਤੌਰ ਦੇ ਇਹ ਅਸੀਂ ਆਪਣੇ ਸੰਘਰਸ਼ ਦੇ ਰਾਹ ਤੇ ਆ ਸੋ ਇਹਦੇ ਨਾਲ ਹੀ ਅਸੀਂ ਇੱਕ ਬੇਨਤੀ ਕਰਦੇ ਆ ਜਿਹੜੇ ਜਿਨ੍ਹਾਂ ਲੋਕਾਂ ਨੇ ਅਜੇ ਤੱਕ ਮਾਸਲੀਬ ਨਹੀਂ ਭਰੀ ਭਾਵੇਂ ਕਿ ਇਹ ਗਿਰਤੀ ਕਾਫੀ ਅੱਛੀ ਆ ਰਹੀ ਆ ਪਰਸੈਂਟੇਜ ਆ ਜਿਹੜੀ ਪਰ ਜਿਨ੍ਹਾਂ ਨੇ ਅਜੇ ਤੱਕ ਨਹੀਂ ਭਰੀ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਗਦਾਰ ਨਾ ਬਣ ਸਗੋਂ ਸਗੋਂ ਜਝਾਰੂ ਬਣ ਤੇ ਸਾਡੀ ਇਸ ਲੜਾਈ ਦੇ ਵਿੱਚ ਜਿਹੜੀ ਕਿ ਉਹਨਾਂ ਦੀ ਵੀ ਲੜਾਈ ਆ ਉਹਨਾਂ ਨੂੰ ਵੀ ਬਹੁਤ ਕੁਝ ਮਿਲਣਾ ਇਸ ਦੇ ਵਿੱਚ ਸ਼ਮੂਲੀਅਤ ਕਰਨੇ ਤੇ ਨਾਲ ਹੀ ਧੰਨਵਾਦ ਕਰਦੇ ਆ ਸੀਐਚਵੀ ਜਿਹੜੀ ਇਹਨਾਂ ਦੀ ਕਾਮਿਆਂ ਦੀ ਜੁਨੀਅਨ ਆ ਉਹਨਾਂ ਦੇ ਪ੍ਰਧਾਨ ਬਲਹਾਰ ਸਿੰਘ ਜਿਨ੍ਹਾਂ ਨੇ ਕਿ 12 ਤਰੀਕ ਤੱਕ ਲਗਾਤਾਰ 2 ਘੰਟੇ ਚੱਲ ਰਹੇ ਸੰਘਰਸ਼ ਦੇ ਵਿੱਚ ਆਪਣੇ ਸਾਥੀਆਂ ਨੂੰ ਜਿਵੇਂ ਅੱਜ ਹੀ ਇੰਤਾਰ ਸਿੰਘ ਦੇ ਨਾਲ ਉਹਨਾਂ ਦੇ ਸਾਥੀ ਪਹੁੰਚੇ ਨੇ ਉਹਨਾਂ ਨੂੰ ਇਸ ਦੇ ਵਿੱਚ ਹਿੱਸੇਦਾਰ ਬਣਾਉਣ ਦੇ ਲਈ ਤੇ 12 ਤਰੀਕ ਤੋਂ ਬਾਅਦ ਇਹਦੇ ਨਾਲ ਹੀ ਉਹਨਾਂ ਨੇ ਅਚ ਜਿੱਤੇ ਕੰਮ ਕਰਨ ਦਾ ਵੀ ਜਿਹੜਾ ਬੰਦ ਕੀਤਾ ਤੇ 12 ਤਰੀਕ ਤੋਂ ਬਾਅਦ ਉਹ ਇਸ ਖੋਲ ਦੇ ਵਿੱਚ ਜਿਸ ਪ੍ਰਕਾਰ ਅਸੀਂ ਸਮੂਹਕ ਛੁੱਟੀ ਕਰਕੇ ਇਸ ਦੇ ਵਿੱਚ ਗੁੱਦ ਪਏ ਆ ਉਹ ਵੀ ਆਪਣਾ ਸਾਰਾ ਕੰਮ ਧੰਦਾ ਛੱਡ ਕੇ ਔਜ਼ਾਰ ਛੱਡ ਕੇ ਇਸ ਜਿਹੜੀ ਸੰਘਰਸ਼ਾ ਉਸ ਦੇ ਵਿੱਚ ਗੁੱਦ ਪੈਣਗੇ ਅੱਜ ਗ੍ਰੈਂਡ ਫੋਰਮ ਦਾ ਇੱਕ ਮੰਚ ਅਤੇ ਐਸੋਸੀਏਸ਼ਨ ਆਫ ਜੀਏ ਤੇ ਸਟੇਜ ਦੇ ਉੱਤੇ ਅਸੀਂ ਜੋ ਅਗਰਨਗਰ ਡਿਵੀਜ਼ਨ ਦੇ ਵਿੱਚ ਬਹੁਤ ਹੀ ਭਰਮੇ ਰੈਲੀ ਰੋਸ ਰੈਲੀ ਕਰਕੇ ਹਟਿਆ ਜਿਸ ਦੇ ਵਿੱਚ ਲਗਭਗ 50 ਸਾਥੀ ਸ਼ਾਮਿਲ ਹੋਏ ਨੇ ਪਰ ਸਾਰਿਆਂ ਦੇ ਮਨਾਂ ਦੇ ਵਿੱਚ ਪੂਰਾ ਰੋਸ ਹੈ ਸਰਕਾਰ ਪ੍ਰਤੀ ਔਰ ਮੈਨੇਜਮੈਂਟ ਪ੍ਰਤੀ ਕਿਉਂਕਿ ਸਰਕਾਰ ਸਾਨੂੰ ਲਾਰੇ ਲਾਈ ਜਾਂਦੀ ਆ ਸਾਡੇ ਨਾਲ ਮੀਟਿੰਗ ਕਰਦੀ ਆ ਮੀਟਿੰਗ ਦੇ ਵਿੱਚ ਗੱਲਾਂ ਮੰਨਦੀ ਆ ਔਰ ਜਿਨ੍ਹਾਂ ਨੂੰ ਕਹਿੰਦੀ ਆ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ ਔਰ ਉਹਨਾਂ ਨੂੰ ਜਦੋਂ ਲਾਗੂ ਕਰਨ ਦਾ ਸਮਾਂ ਆਉਂਦਾ ਲਾਗੂ ਕਰਨ ਦੀ ਵਾਰੀ ਆਉਂਦੀ ਆ ਤਾਂ ਫਿਰ ਮੁੱਕਰ ਜਾਂਦੀ ਆ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਜਿਹਦੇ ਰੋਸ ਵਿੱਚ ਅਸੀਂ 10 11 12 ਦੀ ਮਾਫੀ ਕੈਜ਼ੂਅਲ ਲੀਵ ਤੇ ਗਏ ਆ ਔਰ ਇਸ ਤੋਂ ਪਹਿਲਾਂ ਅਸੀਂ ਵਰਕ ਟੂ ਰੋਲ ਦੇ ਆ 21 ਤੋਂ 31 ਤੱਕ ਸੀ ਪਹਿਲਾਂ ਔਰ ਉਸ ਤੋਂ ਬਾਅਦ ਆ ਪੂਰਾ ਮੀਨਾ ਵਰਕਫਲੋ ਰੂਲ ਵੀ ਕੀਤਾ ਜਾਊਗਾ ਔਰ ਜੇਕਰ ਮੈਨੇਜਮੈਂਟ ਇਹਦੇ ਵਿੱਚ ਵਿੱਚ ਕੋਈ ਮੀਟਿੰਗ ਦੇ ਕੇ ਮਸਲੇ ਹੱਲ ਨਹੀਂ ਕਰਦੀ ਸਮਝੌਤੇ ਲਾਗੂ ਨਹੀਂ ਕਰਦੀ ਤਾਂ ਇਸ ਲੜਾਈ ਨੂੰ ਹੋਰ ਅੱਗੇ ਵਧਾਇਆ ਜਾਊਗਾ ਮਾਸ ਕੈਜੂਅਲੀ ਵੱਗੇ ਜਾਊਗੀ ਔਰ ਜਿਸ ਦੇ ਜਿਹੜੇ ਹੋਰ ਸਖਤ ਲੜਾਈ ਲੜੀ ਜਾਊਗੀ ਜਿਹਦੇ ਵਿੱਚ ਪਟਿਆਲੇ ਵੱਲੋਂ ਕੋਚ ਕੀਤਾ ਜਾਊਗਾ ਔਰ ਨਾ ਜਿੰਨੀਆਂ ਵੀ ਜੱਥੇਬੰਦੀਆਂ ਅੱਜ ਦੀ ਇਸ ਰੋਲ ਵਸੈਲੀ ਦੇ ਵਿੱਚ ਸ਼ਾਮਲ ਹੋਈਆਂ ਨੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਡੀ ਲੜਾਈ ਦੇ ਵਿੱਚ ਇਹ ਸਰਕਾਰਾਂ ਜਿਹੜੀਆਂ ਸਾਡੇ ਤੇ ਐਸਵਾ ਕਾਨੂੰਨ ਲਾਗੂ ਕੀਤਾ ਐਸਵਾ ਦੇ ਵਿੱਚ ਅਸੀਂ ਨਹੀਂ ਡਰਦੇ ਐਸਵਾ ਤੋਂ ਟਾਡਾ ਤੋਂ ਜਿਹੜਾ ਮਰਜੀ ਕਾਨੂੰਨ ਲਾ ਦੋ ਅਸੀਂ ਆਪਣੇ ਰਾਈਟ ਮੰਗਦੇ ਆ ਹੱਕ ਮੰਗਦੇ ਆ ਅਸੀਂ ਐਸਵਾ ਤੋਂ ਡਰਦੇ ਨਹੀਂ ਅਸੀਂ ਕਹਿੰਦੇ ਆ ਆਓ ਸਾਨੂੰ ਗ੍ਰਿਫਟਰ ਕਰੋ ਸਾਨੂੰ ਜੇਲਾ ਚ ਲੈ ਕੇ ਜਾਓ ਅਸੀਂ ਲੋਕਾਂ ਦੇ ਜਿਹੜੀ ਲੜਾਈ ਆ ਉਹ ਲੜਾਂਗੇ ਸਾਨੂੰ ਚਾਹੇ ਜੇਲਾ ਦੇ ਵਿੱਚ ਵੀ ਜਾਣਾ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ ਤੋ ਜਿਹੜਾ ਮਰਜ਼ੀ ਸਾਡੇ ਤੇ ਐਕਟ ਲਾਗੂ ਕਰ ਦੋ ਔਰ ਮੈਂ ਉਹਨਾਂ ਸਾਥੀਆਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਮਾਸ ਲੀਬ ਦੇ ਵਿੱਚ ਗਏ ਨੇ ਔਰ ਉਹਨਾਂ ਨੂੰ ਓਪੀਨ ਕਰਦਾ ਜਿਹੜੇ ਹਜੇ ਵੀ ਜੱਕੋ ਤੱਕੋ ਦੇ ਵਿੱਚ ਨੇ ਉਹ ਵੀ ਲੜਾਈ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਇਹ ਲੜਾਈ ਸਾਡੀ ਸਾਂਝੀ ਲੜਾਈ ਆ ਇਸੇ ਇੱਕ ਜੱਫੇਬੰਦੀ ਦੀ ਜਾਂ ਇੱਕ ਕੈਟਾਗਰੀ ਦੀ ਜਾਂ ਇੱਕ ਪੋਸਟ ਦੀ ਲੜਾਈ ਨਹੀਂ ਹੈ ਸਾਰ ਇੱਕ ਜਿਹੜੇ ਜੱਫੇਬੰਦੀਆਂ ਦੇ ਵਿੱਚ ਕੰਮ ਕਰਦੇ ਨੇ ਸਾਥੀ ਇੱਕ ਬਰਕਚਾਰਜ ਤੋਂ ਲੈ ਕੇ ਟੈਕਨੀਕਲ ਕੰਮ ਐ WW ਤੱਕ ਜਾਂ SJO ਤੱਕ इवन ਕਿ ਜਿਹੜੇ ਇਹ ਲੜਾਈ ਐ ਐਕਸ਼ਨ ਦੀ ਵਿਆ ਜਿਹੜਾ ਸਾਨੂੰ ਡੀਏ ਮਿਲਣਾ ਵਾ ਉਹਨਾਂ ਦਾ ਵੀ ਬਰਾਬਰ ਹੀ ਮਿਲਣਾ ਵਾ ਅਸੀਂ ਉਹਨਾਂ ਨੂੰ ਵੀ ਜਿਹੜੇ ਐਸੋਸੀਏਸ਼ਨ ਵਾਲਿਆਂ ਤੇ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਕਿ ਉਹ ਸਾਡੇ ਨਾਲ ਸਹਿਯੋਗ ਕਰਨ ਔਰ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਆ ਕਿ ਜਿਹੜੇ ਗ੍ਰੈਡਾਂ ਦੇ ਉੱਤੇ ਸਾਡੇ ਲੜਕੀਆਂ ਦੀਆਂ ਕਲੈਰੀਕਲ ਸਟਾਫ ਦੀ ਅਮਲੇ ਦੀ ਡਿਊਟੀ ਲਾਇਦੇ ਆ ਉਹ ਵੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਖੇਦੀ ਕਰਦੀ ਆ ਔਰ ਅਸੀਂ ਇੱਥੇ ਚੇਤਾਵਨੀ ਦਿੰਦੇ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਤੋਂ ਬਾਹਰ ਜਾਓ ਸਾਡੇ ਆ ਜਿਹੜੀਆਂ ਬੱਚੀਆਂ ਨੇ ਉਹ ਦਫਤਰਾਂ ਦੇ ਵਿੱਚ ਕੰਮ ਕਰਨ ਵਾਸਤੇ ਭਰਤੀ ਕੀਤੀਆਂ ਨਾ ਕਿ ਗਰੇਡਾਂ ਦੇ ਵਿੱਚ ਰਾਤਾ ਲਾਉਣ ਵਾਸਤੇ ਭਰਤੀ ਕੀਤੀਆਂ ਨੇ ਐਨਾ ਹੀ ਕਹਦਾ ਹੋਇਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਔਰ ਕਾਸ ਕਰਦਾ ਕਿ ਇਸ ਜਿਹੜੀ ਲੜਾਈ ਦੇ ਵਿੱਚ ਲੜਾਈ ਦਾ ਕਾਫਲਾ ਹੋਰ ਵੱਡਾ ਕੀਤਾ ਜਾਊਗਾ ਅੱਜ ਗੋਆਇੰਟ ਫੋਰਮ ਤੇ ਪੇਟਾ ਮੰਚ ਵੱਲੋਂ ਜੋ ਪ੍ਰੋਗਰਾਮ ਦਿੱਤੇ ਗਿਆ ਸੀ ਉਸੇ ਲੜੀ ਦੇ ਤਹਿਤ ਅਗਰਨਗਰ ਵਿਕੇ ਜਿਹੜਾ ਰੋਸ ਧਾਰਨਾ ਦਿੱਤਾ ਗਿਆ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਅਸੀਂ ਬੇਨਤੀ ਕਰਦੇ ਆਂ ਬਾਕੀ ਰਹਿੰਦੇ ਮੁਲਾਜ਼ਮਾਂ ਨੂੰ ਕਿ ਉਹ ਵੀ ਸਮੂਹਿਕ ਸੁੱਟੀ ਭਰ ਕੇ ਮੁਲਾਜ਼ਮਾਂ ਦਾ ਸਾਥ ਦੇਣ ਤੇ ਉਥੇ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਆਂ ਕਿ ਆਪਣਾ ਜਿਹੜਾ ਹੈਂਕਰ ਦਾ ਰਵਈਆ ਛੱਡ ਕੇ ਮੁਲਾਜ਼ਮਾਂ ਦੀਆਂ ਮੰਗੀਆਂ ਹੋਈਆਂ ਮੰਨਾਂ ਨੂੰ ਮੰਗਾਂ ਨੂੰ ਲਾਗੂ ਕਰੇ ਪੰਜਾਬ ਐਂਟ੍ਰਾਸਟੋ ਠੇਕਾ ਜੋਨ ਪੰਜਾਬ ਯਾਨੀ ਅੱਜ ਸੰਬੋਧਨ ਬਲਹਾਰਜੀ ਬਲਗਨ ਨੂੰ ਮੈਸੇਜ ਲੱਗਾ ਸੀ ਕਿ ਜਿਹੜੇ ਆਪਣੇ ਯੂਨੀਅਨਾਂ ਸਰਕਾਰ ਵਿਰੁੱਧ ਨਿਯੁਕਤ ਪਹੁੰਚ ਆ ਰਹੀ ਆ ਉਹਨਾਂ ਦਾ ਡਟ ਕੇ ਮੁਕਾਬਲਾ ਕਰਨ ਚ ਉਤਰੀਆਂ ਹੋਈਆਂ ਉਹਨਾਂ ਦਾ ਸਮੂਲਿਤ ਕਰਨ ਲਈ ਅੱਜ 2 ਘੰਟੇ ਲਈ ਅਸੀਂ ਅਗਰ ਮੰਦਰ ਵਿੱਚ ਪਹੁੰਚੇ ਹਾਂ ਅਸੀਂ ਅੱਗੇ ਵੀ ਕਿੰਨੇ 12:30 ਤੋਂ ਬਾਅਦ ਜੇ ਇਹ ਹਰਤਾਲਗਾ ਸਟੈਂਡ ਹੁੰਦੀ ਹੈ ਅਸੀਂ ਵੀ ਇਹਨਾਂ ਨਾਲ ਡਟ ਕੇ ਮੁਕਾਬਲਾ ਡਟ ਕੇ ਸੰਯੁਗ ਦੇਵਾਂਗੇ ਟੈਕਨੀਕਲ ਸਰਵਰ ਜੁਨੀਅਨ ਇੱਕ ਦਾ ਮੰਚ ਤੇ ਜੇ ਕੌਂਸਲ ਦੇ ਸਦੇ ਤੇ ਜੇ ਐਸੋਸੀਏਸ਼ਨ ਦੇ ਸਦੇ ਤੇ ਦਿੱਤੀ ਮਾਸ ਲੀਵ ਦੇਸ ਵੰਡ ਵਿੱਚ ਸਾਡੇ ਸਬ ਡਿਵੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਮੰਨਿਆਨੇ ਮਾਸਲੀਫ ਰਹੀ ਹੈ ਤੇ ਜਿਹੜੇ ਮਾਸਲੀਫ ਵੱਲੋਂ ਰਹਿੰਦੇ ਨੇ ਅਸੀਂ ਵਿਸ਼ਵਾਸ ਦਿਵਾਉਂਦੇ ਆਂ ਕਿ ਉਹਨਾਂ ਤੋਂ ਵੀ ਅੱਜ ਮਾਸਲੀਫ ਦੇ ਫਾਰਮ ਪਰਵਾਹ ਲੈ ਜਾਣਗੇ ਤੇ ਮਤੋਂ ਵੱਧ ਸੰਘਰਸ਼ ਲੜਨ ਦੇ ਵਿੱਚ ਹਲਪ ਕੀਤੀ ਜਾਵੇਗੀ ਬਿਜਲੀ ਲੋਡ ਦੇ ਵਿੱਚ ਕੰਮ ਕਰ ਰਹੀਆਂ ਲਖਵਖ ਜਫਰ ਬੰਗਿਆ ਵੱਲੋਂ ਇੱਕ ਬੀਲੀ ਮਲਾਜਮ ਵਿਕਟਾਵਾਂ ਚ ਤੇ ਜੁਆਇੰਟ ਫੋਰਮ ਜੁਨੀਅਰ ਇੰਜੀਨੀਅਰ ਵੱਲੋਂ ਜਿੱਤੇ ਕੇ ਸੰਘਰਸ਼ ਦੇ ਸਦیرے ਅਨੁਸਾਰ ਅੱਜ ਪੂਰੇ ਪੰਜਾਬ ਦੇ ਵਿੱਚ ਬੀਲੀ ਮੰਤਰੀ ਦਾ ਪਹਿਲਾ 1 9 2024 ਨੂੰ ਬੀਲੀ ਮੰਤਰੀ ਦੀ ਕੋਠੀ ਆਕਰਾਉ ਕਰਨ ਤੋਂ ਬਾਅਦ 10 11 ਤੇ 12 ਸ੍ਰੋਗ ਛੁੱਟੀ ਦੇ ਜਾਣ ਦਾ ਜੋ ਫੈਸਲਾ ਲਿੱਤਾ ਗਿਆ ਉਹ ਫੈਸਲੇ ਦੇ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਬੀਲੀ ਲੋਡ ਦੇ ਮਲਾਜਮ ਬਾਕ-ਬਾਕ ਜਿ세 ਵਦਿਆਨਾ ਸਵੰਦਰ ਰੱਖਣ ਵਾਲੇ ਉਹ 10 ਤੋਂ ਲੈ ਕੇ 12 ਤੱਕ ਛੁੱਟੀ ਦੇ ਦੇ ਤੇ ਆਉਣ ਵਾਲੇ ਸਵੇਰੇ ਦੇ ਵਿੱਚ ਜੇ ਇਹ ਸਰਕਾਰ ਜਿੰਨੀਆਂ ਵੀ ਸਾਡੀਆਂ 15 ਮੰਗਾਂ ਤੇ ਸਹਿਮਤੀ ਹੋਈ ਆ ਉਹ ਲਾਗੂ ਨਹੀਂ ਕਰਦੀਆਂ ਤੇ ਅਸੀਂ ਅੱਗੇ ਵੀ ਇਹ ਛੁੱਟੀ ਦੀ ਵਧਾਉਣ ਦੇ ਆਪਣੇ ਹੱਕ ਦੇ ਵਿੱਚ ਆ ਤੇ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਇਹ ਛੁੱਟੀਆਂ ਜਿਹੜੀਆਂ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾਵੇ ਤਾਂ ਜੋ ਸਰਕਾਰ ਤੋਂ ਆਪਣੀਆਂ ਮੰਗਾਂ ਮਿਲਾਈਆਂ ਜਾਣ ਅੱਜ ਸ਼ਮੂਲੀਅਤ ਬੋਰਡ ਦੇ ਅਜਿਹੇ ਜਾਰੂ ਇੱਥੇ ਬੰਦਿਆਂ ਵੱਲੋਂ ਸਰਕਾਰ ਦੇ ਖਿਲਾਫ, ਉਹਡ ਮੈਨੇਜਮੈਂਟ ਦੇ ਖਿਲਾਫ ਜੋ ਸੰਘਰਸ਼ ਦਾ ਵਿਗਲ ਪਜਾਇਆ ਹੋਇਆ ਉਹਦੇ ਦੂਜੇ ਪੜਾਅ 'ਜੋ ਅੱਜ ਦੂਜੇ ਦਿਨ ਆਸਲੀਬ ਦਾ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਆ ਤੇ ਉਹਦੇ ਪਲਸਰਪ ਅਸੀਂ ਆਗਰਨਗਰ ਵਿੱਚ ਇੱਕ ਰੈਲੀ ਕੀਤੀ ਰੈਲੀ ਨੂੰ ਸਮਝਦਰ ਕਰਦਿਆਂ ਜਿਹੜੇ ਵੀ ਮੁਲਾਜ਼ਮ ਆ ਗਏ ਉਹਨਾਂ ਨੇ ਸਰਕਾਰ ਦੇ ਰਵੱਈਏ ਦੀ ਪੁਰਜ਼ੋਰ ਨਖੇਦੀ ਕੀਤੀ ਕਿਉਂਕਿ ਜਿਹੜੀ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਲੋਕਾਂ ਨੂੰ ਸੌਜਵਾ ਕੇ ਦਿਖਾ ਕੇ ਆਈ ਆ ਅਸੀਂ ਚਾਹੁੰਦੇ ਆ ਕਿ ਜਿਹੜੇ ਸੌਜਵਾਦ ਸਾਨੂੰ ਦਿਖਾਏ ਨੇ ਉਹ ਤਾਂ ਪੂਰਾ ਹੋਵੇ ਜਿਨੇ ਕੇ ਪੈਨਸ਼ਨ ਦਾ ਹੱਕ ਹੈ ਨਾ ਜਦੋਂ ਕੋਈ ਮੁਲਾਜ਼ਮ 58 ਸਾਲ ਤੱਕ ਆਪਣੀ ਸਰਵਿਸ ਕਰਦਾ ਉਹਨੂੰ ਲੋੜ ਪੈਨਸ਼ਨ ਦੀ ਆ ਕਿਉਂਕਿ ਇਹਨੇ ਆਪਣੇ ਪਰਿਵਾਰ ਪਾਲਣਾ ਹੁੰਦਾ ਪੈਨਸ਼ਨ ਦੀ ਮੰਗ ਬਿਲਕੁਲ ਜਾਇਜ਼ਾ ਜੋ ਕਿ ਇਹ ਜਿਹੜਾ ਮੌਜੂਦਾ ਮੁੱਖ ਮੰਤਰੀ ਆ ਮੌਜੂਦਾ ਵਿੱਤ ਮੰਤਰੀ ਆ ਜੋ ਲੋਕਾਂ ਨੇ ਸੱਥਾਂ ਦੇ ਵਿੱਚ ਜਾ ਕੇ ਮੰਗਿਆ ਹੋਇਆ ਜੋ ਡੀਏ ਬਣਦਾ ਸਾਡਾ ਉਹ ਟਾਈਮ ਟੂ ਟਾਈਮ ਦੇਣਾ ਪੜਦਾ ਕਿਉਂਕਿ ਜਦੋਂ ਮਹਿੰਗਾਈ ਵਧੀਆ ਕਦੇ ਤੁਹਾਨੂੰ ਵੀ ਕਿਸ਼ਤਾਂ ਦੇ ਵਿੱਚ ਮਹਿੰਗਾਈ ਵਧੀਆ ਮਹਿੰਗਾਈ ਵਧੀਆ ਸਾਡਾ ਹੱਕ ਬਣਦਾ ਸੰਵਿਧਾਨਕ ਹੱਕ ਉਹ ਡੀਏ ਸਾਨੂੰ ਟਾਈਮ ਟੂ ਟਾਈਮ ਦੇਣਾ ਚਾਹੀਦਾ ਸਰਕਾਰ ਨੂੰ ਪੁਰਜਰ ਅਪੀਲ ਆ ਕਿ ਪੈਨਸ਼ਨ ਦਾ ਮਹਲਾ ਡੀਏ ਦਾ ਮਹਲਾ ਤੇ ਇੱਕ ਮਹੀਨੇ ਦੇ ਵਿੱਚ ਜਿਹੜੀਆਂ ਰਹਿੰਦੀਆਂ ਤਰੁੱਟੀਆਂ ਉਹਨਾਂ ਦਾ ਮਹਲਾ ਕਿ ਜਿਹੜੇ ਰੈਜੀਨਰ ਭਰਤੀ ਕਿਉਂਕਿ ਜਿਹੜੇ ਇਹ ਸਰਕਾਰ ਆਈ ਸੀ ਇਹ ਕਹਿੰਦੀ ਸੀ ਕਿ ਠੇਕੇਦਾਰ ਦੀ ਭਰਤੀ ਅਸੀਂ ਬੰਦ ਕਰਦਾਂਗੇ ਪਰੰਤੂ ਇਹ ਠੇਕੇਦਾਰ ਸਿਸਟਮ ਉਸੇ ਤਰੀਕੇ ਨਾਲ ਚੱਲਦਾ ਅਸੀਂ ਚਾਹੁੰਦੇ ਆ ਕਿ ਸਾਡੇ ਨੌਜਵਾਨਾਂ ਨੂੰ ਰੈਜੀਨਰ ਭਰਤੀ ਕੀਤਾ ਜਾਵੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਡੀਰ ਮੈਨੇਜਮੈਂਟ ਨੂੰ ਚੇਤਾਵਨੀ ਦਿੱਤੀ ਦਿੰਦੇ ਆ ਕਿ ਉਹ ਸਾਡੇ ਨਾਲ ਟਕਰਾਅ ਦੀ ਨੀਤੀ ਨਾ ਚੱਲੇ ਅਸੀਂ ਵਿਸ਼ੇਸ਼ ਦਰਾਂਕ ਤੌਰ ਤੇ ਬੋਲਡ ਵਿੱਚ ਭਰਤੀ ਹੋਇਆ ਸੰਵਿਧਾਨਕ ਤੌਰ ਤੇ ਆਪਣੇ ਹੱਕ ਮੰਗਦੇ ਆ ਤੁਸੀਂ ਇਹ ਨੂੰ ਜਾਣੇ ਨਾ ਟਕਰਾਅ ਦੇ ਰਸਤੇ ਤੇ ਨਾ ਚੱਲਦੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰ ਦਿਓ ਇੰਨੀ ਸਾਡੀ ਬੇਨਤੀ ਆ ਜੇ ਇਹਨਾਂ ਨੇ ਨਾ ਪੂਰੀਆਂ ਕੀਤੀਆਂ ਤਾਂ ਆਮ ਆਸਲੀਬ ਦਾ ਸਮਾਂ ਵੱਧ ਸਕਦਾ ਤੇ ਇਹਦੇ ਵਿੱਚ ਜਿਹੜੀ ਸਮੂਲੀਅਤ ਆ ਕਿਸਾਨ ਯੂਨੀਅਨਾਂ ਦੀ ਤੇ ਮਜ਼ਦੂਰ ਯੂਨੀਅਨਾਂ ਦੀ ਵਿਦਿਆਰਥੀਆਂ ਦੀ ਅਸੀਂ ਉਹਨੂੰ ਵਿਸਾਲ ਕਰਾਂਗੇ ਸਰਕਾਰ ਨੂੰ ਇਹ ਚੇਤਾਵਨੀ ਮੰਨੀ ਜਾਵੇ ਸਰਕਾਰ ਨੂੰ ਬੇਨਤੀ ਆ ਕਿ ਟਕਰਾਅ ਦਾ ਨੀਤੀ ਛੱਡ ਕੇ ਸਾਡੀਆਂ ਮੰਗਾਂ ਨੂੰ ਪੂਰਾ ਕਰੇਗਾ